ਮੈਂ ਹਰਜੀਤ ਸਿੰਘ ਠਾਕਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਗਰੁੱਪ, ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ। ਬੱਲੇ ਓ ਭਗਵੰਤ ਮਾਨਾ, ਸ਼ਾਬਾਸ਼ੀ ਦੇਣ ਵਾਲੀ ਆ ਤੇਰੀ ਪੰਜਾਬ ਪੁਲਿਸ ਨੂੰ, ਥੁੱਕ ਕੇ ਚੱਟ ਗਈ ਲਿਖਤੀ ਰੂਪ ਚ ਦੇ ਕੇ ਵੀ ਅਸੀਂ ਭਾਨੇ ਨੂੰ 9 ਜਾਂ 10 ਤਰੀਕ ਨੂੰ ਰਿਹਾ ਕਰ ਦਾਂਗੇ। ਥੁੱਕ ਕੇ ਚੱਟ ਗਈ ਤੇਰੀ ਪੰਜਾਬ ਪੁਲਿਸ। ਪਰਚੇ ਪਾ ਰਹੇ ਲੱਖੇ ਬਾਈ ਤੇ, ਭਾਨੇ ਸਿੱਧੂ ਦੀਆਂ ਭੈਣਾਂ ਤੇ, ਭਾਨੇ ਸਿੱਧੂ ਦੇ ਭਰਾ ਤੇ, ਭਾਨੇ ਸਿੱਧੂ ਦੇ ਬਾਪ ਤੇ। ਤੂੰ ਪਾ ਯਾਰ ਪਰਚੇ ਪਾ, ਤੂੰ ਜ਼ੋਰ ਲਾ ਜਿਹੜਾ ਤੇਥੋਂ ਲੱਗਦਾ, ਜਿੰਨਾ ਜ਼ੋਰ ਲੱਗਿਆ ਸਾਥੋਂ ਅਸੀਂ ਲਾਵਾਂਗੇ। ਅਸੀਂ ਤੈਨੂੰ ਬੁੱਚੜ ਨੂੰ ਭਗਵੰਤ ਮਾਨਾ ਭਜਾ ਭਜਾ ਕੁੱਟਾਂਗੇ ਪਿੰਡਾਂ ਦੇ ਵਿੱਚੋਂ, ਤੇਰੇ MLA ਨੂੰ ਭਜਾ ਭਜਾ ਕੇ ਕੁੱਟਾਂਗੇ। ਤੁਸੀਂ ਥੁੱਕ ਕੇ ਚੱਟਿਆ, ਤੁਸੀਂ ਅਬਦਾਲੀ ਤੋਂ ਵੀ ਭੈੜੇ ਨਿਕਲ ਗਏ ਭਗਵੰਤ ਮਾਨਾ। ਯਾਦ ਕਰ ਜਦੋਂ ਹੱਥ ਅੱਡ ਅੱਡ ਕੇ ਵੋਟਾਂ ਮੰਗਦਾ ਹੁੰਦਾ ਸੀ ਪੰਜਾਬ ਦੇ ਵਿੱਚੋਂ, ਕਹਿੰਦਾ ਜੇ ਸਾਡਾ ਕੰਮ ਵਧੀਆ ਲੱਗਿਆ ਤਾਂ ਮੁੜ ਕੇ ਵੋਟ ਪਾ ਦਿਓ, ਜੇ ਸਾਡਾ ਕੰਮ ਨਾ ਵਧੀਆ ਲੱਗਿਆ ਤਾਂ ਮੁੜ ਕੇ ਵੋਟ ਨਾ ਪਾਇਓ। ਆਹਾ ਹਾ, ਤੇਰੇ ਕਿਆ ਕੰਮ ਨੇ ਭਗਵੰਤ ਮਾਨਾ। ਆਹ ਤੇਰੇ ਕੰਮ ਦੀ ਥੂ ਥੂ ਹੋ ਰਹੀ ਆ ਕੱਲ੍ਹ ਦੀ ਪੰਜਾਬ ਦੇ ਵਿੱਚ, ਜਿਹੜਾ ਤੂੰ ਥੁੱਕ ਕੇ ਚੱਟਿਆ, ਤੇਰੀ ਪੰਜਾਬ ਪੁਲਿਸ ਨੇ ਥੁੱਕ ਕੇ ਚੱਟਿਆ। ਮੈਂ ਕਹਿੰਦਾ ਯਾਰ ਅਸੀਂ ਬੈਰੀਗੇਟ ਤੋੜੇ ਆ ਸੰਗਰੂਰ, ਪਹਿਲਾ ਬੈਰੀਗੇਟ ਸਾਡੇ ਟਰੈਕਟਰ ਨੇ ਤੋੜਿਆ। ਅਸੀਂ ਧੱਕੇ ਮਾਰ ਮਾਰ ਭਗਵੰਤ ਮਾਨਾ ਤੇਰੀ ਪੁਲਿਸ ਨੂੰ ਭਗਵੰਤੇ ਬੁੱਚੜ ਦੀ ਕੋਠੀ ਵੱਲ ਨੂੰ ਗਏ ਆ। ਭਗਵੰਤੇ ਬੁੱਚੜਾ ਤੇਰੀ ਕੋਠੀ ਵੱਲ ਨੂੰ ਗਏ ਆ। ਲੈ ਮੇਰੇ ਤੇ ਪਾ ਪਰਚਾ, ਬਾਏ ਨੇਮ ਲੈਣਾ ਮੈਂ, ਮੇਰੇ ਨਾਂ ਤੇ ਪਰਚਾ ਪਾ, ਫਿਰ ਤੇਰਾ ਮੂੰਹ ਮੋੜਾਂਗੇ। ਯਾਦ ਰੱਖੀ, 13 ਫਰਵਰੀ ਨੂੰ ਸਾਡਾ ਕਿਸਾਨ ਜਥੇਬੰਦੀਆਂ ਦਾ ਦਿੱਲੀ ਨੂੰ ਕਾਫਲਾ ਨਿਕਲ ਰਿਹਾ। ਉਦੋਂ ਪਹਿਲਾਂ ਪਹਿਲਾਂ ਜੋ ਵੀ ਸਾਨੂੰ ਕਾਲ ਲੱਖੇ ਬਾਈ ਦੀ ਆਉਂਦੀ ਹੈ, ਕਿਸਾਨ ਜਥੇਬੰਦੀ ਦੀ ਆਉਂਦੀ ਹੈ ਸਾਡੀ ਦੀ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ, ਤਾਂ ਤੈਨੂੰ ਚੰਡੀਗੜ੍ਹ ਦੇ ਵਿੱਚ ਵੀ ਆ ਕੇ ਘੇਰ ਸਕਦੇ ਹਾਂ। ਤੇਰੀਆਂ ਸੜਕਾਂ, ਤੇਰੇ MLA ਦੇ ਘਰ, ਸੈਕਟਰੀਏਟ, ਹੋਰ ਵੀ ਜਿੰਨੇ ਤੇਰੇ ਸਾਰੇ ਅਦਾਰੇ ਆ ਹੁਣ ਘੇਰਾਂਗੇ। ਹੁਣ ਕੁੰਡੀਆਂ ਦੇ ਸਿੰਗ ਫਸ ਗਏ ਬੁੱਚੜਾ, ਹੁਣ ਨਿੱਤਰੂ ਬੜੇਵੇਂ ਖਾਣੀ ਭਗਵੰਤ ਮਾਨਾ, ਤੇਰਾ ਪੈਂਡਾ ਨਹੀਂ ਛੱਡਦੇ ਅਸੀਂ। ਜੇ ਤੂੰ ਕਹੇ ਵੀ ਪਰਚਿਆਂ ਨਾਲ ਡਰਾ ਲੂੰਗਾ, ਬੁਲਟ ਪ੍ਰੂਫ ਜਿਹੜੇ ਟਰੈਕਟਰ ਲਏ ਨੇ ਉਹਨਾਂ ਨਾਲ ਡਰਾ ਲੂੰਗਾ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਜਾਂ ਲੱਖੇ ਹੋਰਾਂ ਨੂੰ, ਤੇਰਾ ਮੂੰਹ ਮੋੜ ਦਾਂਗੇ ਮਿੱਤਰਾ। ਤੇਰੇ ਨਾਲ ਨਾ ਉਹ ਕਰਾਂਗੇ ਜਾਂ ਟਾਂਡਿਆਂ ਵਾਲੀ ਜਾਂ ਭਾਂਡੇ ਵਾਲੀ ਨਹੀਂ, ਤੇਰੀਆਂ ਪਤੀੜਾਂ ਪੈਣਗੀਆਂ, ਤੇਰੀਆਂ ਪਤੀੜਾਂ। ਕਹਿੰਦਾ ਛੰਨੇ ਕਣੀ ਨਾ ਦੇਖ, ਪਤੀੜਾਂ ਪੈਂਦੀਆਂ ਦੇਖ। ਹੁਣ ਭਗਵੰਤ ਮਾਨਾ ਤੇਰੀਆਂ ਪਿੰਡਾਂ 'ਚ, ਤੇਰੀਆਂ ਸ਼ਹਿਰਾਂ 'ਚ, ਤੇਰੀਆਂ ਮੈਂ ਕਹਿੰਦਾ ਚੀਕਾਂ ਕਢਾ ਦਾਂਗੇ ਪੁੱਤਰਾ, ਚੀਕਾਂ ਭਗਵੰਤ ਮਾਨਾ ਤੇਰੀਆਂ ਚੀਕਾਂ ਪਵਾ ਦਾਂਗੇ ਮਿੱਤਰਾ। ਹੁਣ ਤੂੰ ਜਿਹੜੀ ਸਾਨੂੰ ਭਾਜੀ ਪਾਈ ਹੈ ਨਾ, ਤੇਰੀ ਇਹ ਭਾਜੀ ਮੋੜੂਗੀ ਪੰਜਾਬ ਦੀ ਜਵਾਨੀ, ਤੇਰੀ ਭਾਜੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮੋੜਨਗੀਆਂ ਭਗਵੰਤ ਮਾਨਾ। ਲੈ ਤਕੜਾ ਰਹੀਂ ਮਿੱਤਰਾ, ਹੁਣ ਵੱਡਾ ਪ੍ਰੋਗਰਾਮ ਆ ਸਕਦਾ।